ਹੈਲੋ, ਮੈਂ Dr. 13 Kaur ਲੈ ਕੇ ਆਈ ਹਾਂ ਅੱਜ ਦਾ ਸਭ ਤੋਂ ਵੱਡਾ ਰਾਜ। ਸਾਰੇ ਬ੍ਰਹਮੰਡ ਵਿੱਚੋਂ ਪਿਤਰਲੋਕ ਦੀ ਪਵਿੱਤਰ ਤਾਕਤ 16 ਦਿਨਾਂ ਲਈ ਸਾਡੇ ਮਾਤਲੋਕ 'ਚ ਉਤਰੀ। ਕੁਝ ਦਿਨਾਂ ਲਈ ਹੋਰ ਸਾਡੇ ਨਾਲ ਹੈ ਉਹ ਸੂਖਮ ਸੰਸਾਰ। ਇਸ ਸੂਖਮ ਸੰਸਾਰ ਤੋਂ ਆਈ ਪਿਤਰਲੋਕ ਦੀ ਪਵਿੱਤਰ ਤਾਕਤ ਨੇ ਐਨਰਜੀ ਦੇ ਰੂਪ ਵਿੱਚ ਸਾਡੇ ਘਰਾਂ, ਸਾਡੇ ਵਿਹੜਿਆਂ ਨੂੰ ਪਵਿੱਤਰ ਕੀਤਾ, ਸਾਡੀਆਂ ਰੂਹਾਂ ਨੂੰ ਸੰਭਾਲਿਆ। ਇਹ ਫਰਕ ਤਾਂ ਤੁਸੀਂ ਮਹਿਸੂਸ ਕੀਤਾ ਹੀ ਹੋਣਾ। ਅਸੀਂ ਵੀ ਤਾਂ ਹਰ ਦਿਨ ਆਪਣੇ ਪਿੱਤਰਾਂ ਨੂੰ ਮਨਾਇਆ, ਕਿਉਂਕਿ ਸਾਨੂੰ ਜ਼ਰੂਰਤ ਹੈ। ਪਰ ਜੇ ਕਿਸੇ ਨੇ ਅਜੇ ਤੱਕ ਆਪਣੇ ਪਾਪਾਂ ਜਾਂ ਗਲਤੀਆਂ ਲਈ ਮਾਫੀ ਨਹੀਂ ਮੰਗੀ, ਤਾਂ ਯਾਦ ਰੱਖਿਓ, Dr. 13 Kaur ਕਹਿ ਰਹੀ ਹੈ, ਲਾਈਵ ਪੰਚਾਂਗ ਅਨੁਸਾਰ ਜੋ ਮੇਰੀ ਕੈਲਕੂਲੇਸ਼ਨ ਹੈ, 21 ਸਿਤੰਬਰ 2025 ਨੂੰ ਸਰਵਪਿਤਰੀ ਮੱਸਿਆ ਆ ਰਹੀ ਹੈ। ਇਸ ਦਿਨ ਆਪਣੇ ਪਿੱਤਰਾਂ ਨਮਿਤ ਸ਼ਰਾਧ ਤੇ ਤਰਪਣ ਜ਼ਰੂਰ ਕਰ ਲਓ, ਤਾਂ ਜੋ ਅਗਲੇ ਪਿੱਤਰ ਪੱਖ ਤੱਕ ਤੁਹਾਡਾ ਘਰ ਸੁਖੀ ਤੇ ਚਿੰਤਾ ਰਹਿਤ ਰਹੇ। ਅੱਜ ਦੀ ਵੀਡੀਓ ਦੇ ਅਖੀਰ Dr. 13 Kaur ਨਾਲ ਬਣੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਇੱਕ ਬਿਰਲਾ ਉਪਾਅ ਦੱਸਣਾ ਜੋ ਪਿੱਤਰ ਦੋਸ਼ ਦੇ ਅਸਰਾਂ ਨੂੰ ਖਤਮ ਕਰੇਗਾ ਤੇ ਘਰ ਵਿੱਚ ਸੁੱਖ ਸ਼ਾਂਤੀ ਲਿਆਏਗਾ। ਪਿੱਤਰ ਪੱਖ ਦੀ ਇਹ ਯਾਤਰਾ ਕੋਈ ਆਮ ਗੱਲ ਤਾਂ ਹੈ ਨਹੀਂ, ਇਹ ਆਮ ਘਟਨਾ ਨਹੀਂ ਹੈ। ਗਰੁੜ ਪੁਰਾਣ ਦੱਸਦਾ ਹੈ ਕਿ ਭਾਦਰਪਦ ਪੁੰਨਿਆ ਜਾਂ ਪੂਰਨਿਮਾ ਬੀਤਣ ਤੋਂ ਬਾਅਦ ਪਿਤਰਲੋਕ ਦੇ ਦਰਵਾਜ਼ੇ ਖੁੱਲ੍ਹਦੇ ਆ। ਉਸ ਅਲੌਕਿਕ, ਉਸ ਸੂਖਮ ਸੰਸਾਰ ਦੇ, ਜਿਸ ਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ, ਸਭ ਦਰਵਾਜ਼ੇ ਖੁੱਲ੍ਹ ਜਾਂਦੇ ਆ। ਸਾਡੇ ਪਿੱਤਰ ਫਿਰ ਧਰਤੀ ਤੇ ਆਉਂਦੇ ਆ, ਭਾਵ ਮਾਤਲੋਕ ਤੇ ਆਉਂਦੇ ਆ, ਤਾਂ ਜੋ ਉਹ ਆਪਣੀਆਂ ਸੰਤਾਨਾਂ ਦੀ ਔਰਾ ਨੂੰ ਪਵਿੱਤਰ ਕਰ ਸਕਣ, ਅਸ਼ੀਰਵਾਦ ਦੇ ਸਕਣ। ਪੂਰੇ 16 ਦਿਨਾਂ ਦੌਰਾਨ ਹਰ ਤਿਥੀ ਕਿਸੇ ਖਾਸ ਵਰਗ ਲਈ ਰਿਜ਼ਰਵ ਰਹਿੰਦੀ ਹੈ। ਕੋਈ ਅਣਵਿਆਹਿਆਂ ਲਈ, ਕੋਈ ਸਾਧੂ ਸੰਤਾਂ ਲਈ, ਕੋਈ ਮਾਵਾਂ ਲਈ, ਕੋਈ ਐਕਸੀਡੈਂਟ 'ਚ ਮਰੇ ਲੋਕਾਂ ਲਈ, ਕਹਿ ਲਓ ਹਰੇਕ ਕੈਟਾਗਰੀ ਲਈ ਇੱਕ ਦਿਨ ਨਿਸ਼ਚਿਤ ਕੀਤਾ ਗਿਆ। ਪਰ ਅੱਜ ਦਾ ਦਿਨ ਸਭ ਤੋਂ ਵਿਲੱਖਣ ਹੈ। ਇਹ ਹੈ ਪਿੱਤਰ ਪੱਖ ਦਾ ਆਖਰੀ ਦਿਨ, ਜਿਸ ਦਾ ਨਾਮ ਹੈ ਸਰਵਪਿਤਰੀ ਅਮਾਵਸਿਆ। ਬਹੁਤ ਅਹਿਮ ਦਿਨ ਆ, ਆਖਰੀ ਮੌਕਾ ਕਹਿ ਲਓ, ਕਹਿ ਲਓ ਵਾਰਨਿੰਗ ਬੈਲ। ਬ੍ਰਹਮ ਪੁਰਾਣ 'ਚ ਸਪਸ਼ਟ ਲਿਖਿਆ ਆ ਕਿ ਅਮਾਵਸਿਆ ਸਭ ਪਿੱਤਰਾਂ ਦਾ ਇੱਕ ਦਿਨ ਹੈ, ਜਿਹੜਾ ਆਖਰੀ ਦਿਨ ਹੈ। ਮਤਸਿਆ ਪੁਰਾਣ ਇੱਕ ਗ੍ਰੰਥ ਆ, ਉਸ 'ਚ ਲਿਖਿਆ ਕਿ ਇਸ ਦਿਨ ਪਿੱਤਰ ਤਰਪਣ ਪ੍ਰਾਪਤ ਕਰਕੇ ਪਿੱਤਰ ਲੋਕ ਵਾਪਸ ਚਲੇ ਜਾਂਦੇ ਆ ਮਾਤ ਲੋਕ ਤੋਂ। ਇਸ ਦੇ ਲਈ ਜੇ ਕਿਸੇ ਨੇ ਤਿਥੀਵਾਰ ਸ਼ਰਾਧ ਨਹੀਂ ਕੀਤਾ, ਤਾਂ ਵੀ ਅੱਜ ਸ਼ਰਧਾ ਨਾਲ ਤਰਪਣ ਕਰਕੇ ਆਪਣੇ ਪਿੱਤਰਾਂ ਨੂੰ ਤ੍ਰਿਪਤ ਕੀਤਾ ਜਾ ਸਕਦਾ ਹੈ। ਮਹਾਭਾਰਤ ਦੇ ਇੱਕ ਚੈਪਟਰ 'ਚ ਭੀਸ਼ਮ ਪਿਤਾਮਾ ਯੁਧਿਸ਼ਠਰ ਨੂੰ ਦੱਸ ਰਹੇ ਆ ਕਿ ਜੇ ਕੋਈ ਵੰਸ਼ਜ ਪੂਰੇ ਪਖਵਾੜੇ ਦੌਰਾਨ ਸਰਾਧ ਨਾ ਕਰ ਸਕਿਆ ਹੋਵੇ, ਪਰ ਸਿਰਫ ਜੇ ਮੱਸਿਆ ਨੂੰ ਹੀ ਕਰ ਲਵੇ, ਆਪਣੀ ਭੁੱਲ ਬਖਸ਼ਾ ਲਏ, ਮੌਕਾ ਸੰਭਾਲ ਲਏ, ਤਾਂ ਉਸਦੇ ਪਿੱਤਰ ਪ੍ਰਸੰਨ ਹੋ ਕੇ ਉਸਦੇ ਘਰ ਨੂੰ ਧਨ, ਆਯੂ ਤੇ ਸੰਤਾਨ ਸੁੱਖ ਨਾਲ ਨਿਵਾਜ਼ਦੇ ਹਨ। ਨਿਵਾਜੇ ਜਾਓ, ਨਹੀਂ ਤਾਂ ਪਛਤਾਓਗੇ। ਹੁਣ ਆਓ ਦੇਖੀਏ ਕਿ ਇਹ ਦਿਨ ਕਿਹਨਾਂ ਲਈ ਆ ਪਿਤਰੀ ਅਮਾਵਸਿਆ। ਜਿਨ੍ਹਾਂ ਦੇ ਪਿਤਰਾਂ ਦੀ ਮੌਤ ਦੀ ਤਰੀਕ ਜਾਂ ਤਿਥੀ ਯਾਦ ਨਹੀਂ, ਜਿਨ੍ਹਾਂ ਦਾ ਸਾਲ ਦੌਰਾਨ ਹੁਣ ਕਹਿ ਲਓ 2025 ਤੱਕ ਮੌਤ ਹੋਈ ਹੈ, ਜਿਨ੍ਹਾਂ ਦਾ ਕਿਸੇ ਕਾਰਨ ਸਰਾਧ ਰਹਿ ਗਿਆ, ਕਰ ਨਹੀਂ ਹੋਇਆ, ਬਹੁਤ ਸਾਰੇ ਕਾਰਨ ਹੋ ਸਕਦੇ ਆ। ਅਸਲ ਵਿੱਚ ਇਹ ਦਿਨ ਸਰਵ ਪਿਤਰਾਂ ਲਈ ਹੈ। ਇਹ ਮਨਾਇਆ ਕਿਉਂ ਜਾਂਦਾ ਹੈ ਸਰਵਪਿਤਰੀ ਮਸਰਾ ਜਿਹੜੀ ਮੱਸਿਆ? ਗਰੁੜ ਪੁਰਾਣ ਦੱਸਦਾ ਹੈ ਕਿ ਅੱਜ ਦੇ ਤਰਪਣ ਨਾਲ ਸਭ ਪਿੱਤਰ ਇਕੱਠੇ ਹੋ ਕੇ ਤ੍ਰਿਪਤ ਹੋ ਜਾਂਦੇ ਆ। ਮਤਸਯ ਪੁਰਾਣ ਅਨੁਸਾਰ ਅੱਜ ਪਿੱਤਰ ਲੋਕਾਂ ਦੀ ਪਿੱਤਰ ਲੋਕ ਚ ਵਾਪਸੀ ਹੈ, ਵਿਦਾਈ ਦਾ ਸਮਾਂ ਹੈ। ਵਿਦਾਈ ਤੋਂ ਪਹਿਲਾਂ ਜਾਂਦਿਆਂ ਜਾਂਦਿਆਂ ਜੇ ਕਿਸੇ ਨੂੰ ਆਵਾਜ਼ ਮਾਰ ਕੇ ਕਹਿ ਦੋ ਕਿ ਹਾਂ ਤੁਸੀਂ ਚੱਲੇ ਹੋ, ਇੱਕ ਗਲਾਸ ਪਾਣੀ ਤਾਂ ਪੀ ਲਓ, ਤਾਂ ਕਿ ਸਾਰਾ ਰਸਤਾ ਸੁਖਾਵਾਂ ਬੀਤ ਜਾਏ, ਹੈ ਨਾ? ਸੋ ਇਹ ਸੂਖਮ ਜਗਤ ਹੈ। ਸੋ ਮਾਤ ਲੋਕ ਭੌਤਿਕ ਜਗਤ ਹੈ। ਸੂਖਮ ਦੁਨੀਆ ਦਾ ਮਾਤ ਲੋਕ ਚ ਆਉਣਾ, ਵਿਦਾਈ ਤੋਂ ਪਹਿਲਾਂ ਜੇ ਉਹਨਾਂ ਨੂੰ ਤਰਪਣ ਕਰ ਦੋਗੇ, ਤਿੰਨ ਚੂਲੀਆਂ ਤਿਲ ਮਿਲੇ ਜਲ ਨੂੰ ਚੂਲੀ ਦੇ ਕੇ ਤਿੰਨ ਵਾਰ ਓਮ ਪਿਤਰਭਿਓ ਨਮः ਕਰ ਦੋਗੇ, ਇਹ ਅਤਿਅੰਤ ਜ਼ਰੂਰੀ ਹੈ। ਪਲੀਜ਼ ਮੇਰਾ ਕਹਿਣਾ ਮੰਨ ਲਓ। ਬ੍ਰਹਮ ਪੁਰਾਣ 'ਚ ਇਸ ਦਿਨ ਨੂੰ ਸਮੂਹਿਕ ਸਰਾਧ ਕਿਹਾ ਜਾਂਦਾ ਹੈ। ਵਿਧੀ ਕੀ ਹੈ? ਬੜਿਆਂ ਜਣਿਆਂ ਨੇ ਮੇਰੀਆਂ ਵੀਡੀਓ ਦੇਖੀਆਂ ਨਹੀਂ, ਪਰ ਗਿਲਾ ਕਰ ਰਹੇ ਆ ਜੀ, ਸਮਾਂ ਦੱਸੋ, ਸਮਾਂ ਦੱਸੋ, ਸਮਾਂ ਦੱਸੋ। ਮੈਂ ਤਾਂ ਹਰ ਜਿੰਨੀਆਂ ਵੀ ਪਿੱਤਰ ਪੱਖ ਦੀਆਂ ਵੀਡੀਓਜ਼ ਪਾਈਆਂ, ਸਮਾਂ ਮੈਂ ਦੱਸਿਆ। ਮੈਂ ਵਿਧੀ ਦੱਸਣ ਲੱਗੀ ਹਾਂ ਤੁਸੀਂ ਪਿੱਤਰੀ ਮੱਸਿਆ ਨੂੰ ਕੀ ਕਰਨਾ। ਸਵੇਰੇ ਇਸ਼ਨਾਨ ਕਰਨਾ, ਪਵਿੱਤਰ ਹੋ ਜਾਓ, ਕੱਪੜੇ ਬਦਲ ਲਓ, ਵਿਹੜੇ ਵਿੱਚ ਜਾਂ ਕਿਸੇ ਵੀ ਪਵਿੱਤਰ ਸਥਾਨ 'ਚ ਕੁਸ਼ਾ ਸਥਾਪਿਤ ਕਰੋ। ਤਿਲ, ਜਲ, ਖੀਰ, ਚਾਵਲ, ਦੁੱਧ, ਇਹਦੇ ਨਾਲ ਤਰਪਣ ਕਰ ਸਕਦੇ ਹੋ। ਮੈਂ ਚੀਜ਼ਾਂ ਹੋਰ ਮਿਕਸਅਪ ਕਰਤੀਆਂ। ਮੰਤਰ ਜਾਪ ਕਰਨਾ ਹੈ, ਓਮ ਸਰਪਿਓ ਪਿਤਰਭਿਓ ਨਮः ਸਵਧਾ, ਓਮ ਸਰਪਿਓ ਪਿਤਰਭਿਓ ਨਮः ਸਵਧਾ। ਕਰ ਲਿਆ, ਸ਼ਰਾਧ ਕਰਤਾ, ਤਰਪਣ ਕਰਤਾ। ਗਰੀਬਾਂ ਨੂੰ ਜਾਂ ਬ੍ਰਾਹਮਣਾਂ ਨੂੰ ਭੋਜਨ ਖਿਲਾਉਣਾ, ਜਿਹਨਾਂ ਦਾ ਭੁੱਖਾ ਢਿੱਡ ਹੈ, ਜਿਨ੍ਹਾਂ ਨੂੰ ਲੋੜ ਹੈ। ਰੱਜਿਆਂ ਨੂੰ ਨਾ ਰਜਾਇਓ। ਇੱਕੋ ਹੀ ਥਾਂ ਦੇਈ ਜਾਂਦੇ ਹੋ ਤੁਸੀਂ ਵਸਤਾਂ, ਇੱਕੋ ਹੀ ਮੰਦਰ, ਇੱਕੋ ਹੀ ਗੁਰਦੁਆਰਾ ਸਾਹਿਬ ਜਾਂ ਇੱਕੋ ਹੀ ਧਰਮ ਸਥਾਨ ਜਾਂ ਕਿਸੇ ਇੱਕੋ ਹੀ ਥਾਂ ਤੇ ਬੈਠੇ ਲੋਕਾਂ ਨੂੰ ਨਾ ਦੇਈ ਜਾਓ। ਕਿਤੇ ਉਹ ਵੀ ਲੋਕ ਨੇ ਜਿਹੜੇ ਭੁੱਖ ਨਾਲ ਤੜਪ ਰਹੇ, ਉਹਨਾਂ ਵੱਲ ਕੋਈ ਗਿਆ ਹੀ ਨਹੀਂ, ਉਹਨਾਂ ਨੂੰ ਦਿਓ। ਤੇ ਸ਼ਾਮ ਨੂੰ ਕੀ ਕਰਨਾ? ਇੱਕ ਦੀਵਾ ਜਗਾ ਦੇਣਾ। ਪਿੱਤਰ ਮੱਸਿਆ ਜਿਹੜੀ ਪਿੱਤਰੀ ਆ, ਤੇ ਦੀਵਾ ਜਗਾ ਕੇ ਪਿੱਤਰਾਂ ਨੂੰ ਅਰਦਾਸ ਕਰਨਾ। ਅਰਦਾਸ ਮੈਂ ਬਾਅਦ ਚ ਦੱਸਾਂਗੀ।
ਅਰਦਾਸ ਦਾ ਮਤਲਬ ਪ੍ਰੇਅਰ, ਚੇਤੇ ਕਰਨਾ, ਪ੍ਰਾਰਥਨਾ ਕਰਨੀ। ਸੋ ਮੈਂ ਜੇ ਪੰਜਾਬ ਦੇ ਪੰਚਾਂਗ ਦੀ ਗੱਲ ਕਰਾਂ ਤਾਂ 21 ਸਤੰਬਰ 2025 ਦਾ ਸ੍ਰੇਸ਼ਟ ਤਰਪਣ ਮਹੂਰਤ ਕੀ ਆ? ਤੁਸੀਂ ਦੁਪਹਿਰ ਦਾ ਮਧਿਆਨਕ ਕਾਲ ਲੈ ਲੈਣਾ, 11:50 ਤੋਂ ਲੈ ਕੇ 2:10 ਤੱਕ ਦਾ ਸਮਾਂ ਬਹੁਤ ਅਹਿਮ ਆ, ਨੋਟ ਕਰ ਲਓ। 11:50 ਤੋਂ 2:10 ਤੱਕ ਦਾ ਸਮਾਂ ਦੁਪਹਿਰ ਤੋਂ ਬਾਅਦ ਦਾ। ਇਸ ਸਮੇਂ ਸ਼ਰਾਧ ਕਰਨ ਨਾਲ ਸਭ ਤੋਂ ਉੱਤਮ ਫਲ ਮਿਲਦੇ ਹਨ। ਇਸ ਦਿਨ ਦੇ ਫਲ ਕੀ ਮਿਲਣੇ ਤੁਹਾਨੂੰ, ਕੀ ਫਾਇਦਾ ਹੋਣਾ ਹੈ, ਇਹ ਵੀ ਦਿਲ 'ਚ ਵਸਾ ਲਓ। ਪਿਤਰ ਦੋਸ਼ ਨਿਵਾਰਣ ਹੋ ਜਾਣਾ। ਬੜੇ ਪੈਸੇ ਦਿੰਦੇ ਹੋ, ਬੜੀਆਂ ਫੀਸਾਂ ਦਿੰਦੇ ਹੋ, ਮੈਨੂੰ ਪਤਾ। ਪਿਤਰ ਦੋਸ਼ ਖੁਦ ਬਖੁਦ ਨਿਵਾਰਣ ਹੋ ਜਾਣਾ। ਧਨ ਧਾਨਿਆ, ਆਯੂ, ਸੰਤਾਨ ਸੁੱਖ ਦੀ ਪ੍ਰਾਪਤੀ ਹੋ ਜਾਣੀ ਹੈ। ਘਰ ਤੋਂ ਰੁਕਾਵਟਾਂ ਦੂਰ ਹੋ ਜਾਣੀਆਂ, ਰੋਗ ਮਿਟ ਜਾਣੇ, ਕਲੇਸ਼ ਦੂਰ ਹੋ ਜਾਣੇ, ਮਾਤ ਲੋਕ ਦੀ ਔਰਾ ਪਵਿੱਤਰ ਹੋਣ ਲੱਗ ਪੈਣੀ ਹੈ। ਰੇਅਰ ਉਪਾਅ ਦੱਸਣ ਲੱਗੀ ਹਾਂ ਮੈਂ। ਖਾਸ ਉਪਾਅ ਕੀ ਕਰੋਗੇ? ਜੇ ਘਰ 'ਚ ਤੁਹਾਨੂੰ ਲੱਗਦਾ ਲਗਾਤਾਰ ਕੰਮਾਂ 'ਚ ਰੁਕਾਵਟਾਂ ਆ, ਧਨ ਦਾ ਨੁਕਸਾਨ ਆ, ਬੱਚਿਆਂ ਦੇ ਵਿਆਹਾਂ 'ਚ ਰੁਕਾਵਟਾਂ ਆ, ਬੱਚਿਆਂ ਦੀ ਪੈਦਾਇਸ਼ ਨਹੀਂ ਹੋ ਰਹੀ, ਸੂਟੇਬਲ ਰਿਸ਼ਤੇ ਨਹੀਂ ਆ ਰਹੇ, ਕਾਰੋਬਾਰ ਨਹੀਂ ਚੱਲ ਰਿਹਾ, ਹਾਨੀ ਹੀ ਹਾਨੀ ਹੈ, ਤਾਂ ਪਿਤਰ ਮੱਸਿਆ ਨੂੰ ਭਾਵ ਅੱਜ ਦੇ ਦਿਨ ਕਿਸੇ ਦਰਿਆ ਜਾਂ ਗੰਗਾ ਜਲ 'ਚ ਕਹਿ ਲਓ, ਗੰਗਾ ਜਲ ਲੈ ਲਓ, ਕਾਲੇ ਤਿਲ ਪਾ ਲਓ, ਚੌਲ ਪਾ ਲਓ, ਕੁਸ਼ਾ ਪਾ ਲਓ, ਅਰਪਿਤ ਕਰੋ। ਮੰਤਰ ਉਹੀ ਜਪਣਾ ਹੈ, ਓਮ ਪਿਤਰਭਯੋ ਸਵਦਾ ਨਮः, ਓਮ ਪਿਤਰਭਯੋ ਸਵਦਾ ਨਮः, 11 ਵਾਰ ਕਰ ਲਓ। ਇਸ ਉਪਾਅ ਦੇ ਨਾਲ ਪਿਤਰ ਪ੍ਰਸੰਨ ਹੋ ਕੇ ਪਿਤਰ ਦੋਸ਼ ਦੇ ਅਸਰ ਨੂੰ ਖਤਮ ਕਰਨਗੇ ਤੇ ਪਰਿਵਾਰ ਨੂੰ ਸੁੱਖ, ਸ਼ਾਂਤੀ, ਧਨ ਧਾਨਿਆ ਤੇ ਰੱਖਿਆ ਪ੍ਰਦਾਨ ਕਰਨਗੇ। ਮੈਨੂੰ ਨਾ ਕਮੈਂਟ ਕਰਕੇ ਦੱਸਿਓ ਸਾਥੀਓ, ਇਹ ਪਿੱਤਰ ਪੱਖ ਦੀ ਆਖਰੀ ਵੀਡੀਓ ਹੈ ਮੇਰੀ, ਕੀ ਤੁਸੀਂ ਆਪਣੇ ਘਰ 'ਚ ਸਰਵਪਿਤਰੀ ਮੱਸਿਆ ਦਾ ਸ਼ਰਾਧ ਕਰਦੇ ਹੋ? ਨਹੀਂ ਕਰਦੇ ਹੋ ਤਾਂ ਇਸ ਵਾਰੀ ਜ਼ਰੂਰ ਕਰੋ, ਮੈਨੂੰ ਦੱਸੋ। ਅਖੀਰ 'ਚ ਮੇਰੇ ਨਾਲ ਕਰੋ ਇੱਕ ਪ੍ਰੇਅਰ। ਮੈਂ ਇਸ ਨੂੰ ਨਾਮ ਦਿੱਤਾ ਅਲਵਿਦਾ ਪ੍ਰੇਅਰ। ਉਸ ਦਿਨ ਤੁਸੀਂ ਇਹ ਪੜ੍ਹ ਲੈਣੀ ਹੈ ਜਿਸ ਦਿਨ ਪੁੰਨਿਆਂ ਦਾ ਮੱਸਿਆ ਦਾ ਸ਼ਰਾਧ ਆਉਣਾ। ਪੁੰਨਿਆਂ ਤੋਂ ਮੱਸਿਆ ਤੱਕ ਦਾ ਇਹ ਸਿਲਸਿਲਾ ਸੀ। ਅਲਵਿਦਾ ਪ੍ਰੇਅਰ ਕਹਿ ਲਓ, ਅਲਵਿਦਾ ਅਰਦਾਸ ਕਹਿ ਲਓ, ਅਲਵਿਦਾ ਪ੍ਰਾਰਥਨਾ ਕਹਿ ਲਓ। ਹੇ ਪਿਤਰੋ, ਹੇ ਸਰਵ ਪਿਤਰੋ, ਤੁਸੀਂ 16 ਦਿਨਾਂ ਤੱਕ ਇੱਕ ਸਪਿਰਚੁਅਲ ਐਨਰਜੀ ਬਣ ਕੇ ਮਾਤ ਲੋਕ ਸਾਡੇ ਘਰ ਵਿਹੜੇ 'ਚ ਆਪਣੀ ਪਵਿੱਤਰ ਊਰਜਾ ਨਾਲ ਰੌਸ਼ਨ ਕੀਤਾ ਸਾਡੇ ਘਰ ਨੂੰ। ਅੱਜ ਅਸੀਂ ਤੁਹਾਨੂੰ ਸ਼ਰਧਾ ਤੇ ਅਥਾਹ ਸਮਰਪਿਤ ਭਾਵਨਾ ਨਾਲ ਵਿਦਾ ਕਰਦੇ ਹਾਂ। ਕਿਰਪਾ ਕਰਕੇ ਸਭ ਪਰਿਵਾਰ ਨੂੰ ਅਸੀਸ ਦੇ ਕੇ ਵਾਪਸ ਪਿਤਰ ਲੋਕ ਜਾਓ ਤੇ ਸਦਾ ਆਪਣੇ ਵੰਸ਼ ਤੇ ਅਦ੍ਰਿਸ਼ਟ ਰੱਖਿਆ ਛਤਰ ਬਣਾਈ ਰੱਖਣਾ। ਹਮੇਸ਼ਾ ਸਾਡੇ ਮਾਰਗਦਰਸ਼ਕ ਬਣ ਕੇ ਤੁਸੀਂ ਸਾਡੀ ਰਹਿਨੁਮਾਈ ਕਰਦੇ ਰਹਿਣਾ। ਸਾਡੀਆਂ ਸਪਿਰਚੁਅਲ ਐਂਜਲਸ ਬਣ ਕੇ ਸਾਡੇ ਰਾਹ ਰੁਸ਼ਨਾਓ। ਸਾਥੀਓ, ਜੇ ਤੁਸੀਂ ਮੇਰੇ ਨਾਲ ਖਾਸ ਤੌਰ ਤੇ ਜੁੜਨਾ ਚਾਹੁੰਦੇ ਹੋ ਤਾਂ ਇੱਕ ਨਾ ਹਾਈਪ ਦੀ ਆਪਸ਼ਨ ਹੈ, ਉਹ ਦਬਾਉਣੀ। ਕਿੱਦਾਂ ਦਬਾਉਣੀ ਹੈ? ਹਾਈਪ ਹੈ ਕਿੱਥੇ? ਦੇਖੋ ਧਿਆਨ ਨਾਲ, ਮੇਰੀ ਵੀਡੀਓ ਦੇਖ ਰਹੇ ਹੋ ਨਾ, ਜਦੋਂ ਤੁਸੀਂ ਲਾਈਕ the option press ਕਰਨੀ ਹੈ ਨਾ, ਤਾਂ ਉਹਨੂੰ ਖੱਬੇ ਪਾਸੇ ਸਕਰੋਲ ਕਰੋ, ਦਿਲ ਵਾਲੇ ਪਾਸੇ ਨੂੰ ਆ ਜਾਓ।
ਲਾਈਕ ਵਾਲੇ ਬਟਨ ਨੂੰ ਔਨ ਘੁਮਾਓ ਉਂਗਲ ਨਾਲ, ਡਾਊਨਲੋਡ ਦੇ ਕੋਲ ਬਿਲਕੁਲ ਤੁਹਾਨੂੰ ਨਜ਼ਰ ਆਏਗਾ ਹਾਈਪ ਦੀ ਆਪਸ਼ਨ ਆ, ਉਸ ਨੂੰ ਬਸ ਪ੍ਰੈਸ ਕਰ ਦਿਓ। ਹਾਈਪ ਤੇ ਕਲਿੱਕ ਕਰਕੇ ਮੇਰੇ ਚੈਨਲ ਦੀ ਸਪੋਰਟ ਕਰੋ। ਇਹ ਆਪਸ਼ਨ YouTube ਨੇ ਮੈਨੂੰ ਤਾਂ ਦਿੱਤੀ ਹੈ ਕਿਉਂਕਿ ਮੇਰੀਆਂ ਵੀਡੀਓ ਦਾ ਕੰਟੈਂਟ ਰੇਅਰ ਤੇ ਦੁਰਲੱਭ ਆ, ਤੇ ਜਦੋਂ ਤੱਕ ਤੁਸੀਂ ਮੇਰੇ ਨਾਲ ਹੋ, ਮੈਨੂੰ ਕਿਸੇ ਦਾ ਡਰ ਨਹੀਂ। ਮੇਰੇ ਦਰਸ਼ਕ ਬਹੁਤ ਹੀ ਸੁਲਝੇ ਹੋਏ ਪਾਠਕ ਮੈਨੂੰ ਮਿਲੇ ਆ। ਮੈਂ ਇਸ ਗੱਲ ਤੇ ਹੰਕਾਰ ਨਹੀਂ ਕਰਦੀ। ਮੈਂ ਬਹੁਤ ਨਿਮਰਤਾ ਨਾਲ ਹੋਰ ਦੁਰਲੱਭ ਵਿਸ਼ਿਆਂ ਨਾਲ ਤੁਹਾਡੇ ਨਾਲ ਸਾਂਝ ਬਣਾਈ ਰੱਖਾਂਗੀ। ਮੇਰਾ ਸਾਥ ਦਿੰਦੇ ਰਹਿਣਾ। Till then, bye bye.